ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਕੱਲ੍ਹ ਵੀ ਨਹੀਂ ਵੀਡੀਓ ਪਈ ਤੇ ਅੱਜ ਵੀ ਥੋੜ੍ਹਾ ਔਖਾ ਹੀ ਸੀਗਾ, ਕਿਉਂਕਿ ਕੱਲ੍ਹ ਸੀਗਾ ਸੰਡੇ ਤੇ ਕੱਲ੍ਹ ਗੁਰਦੁਆਰਾ ਸਾਹਿਬ ਗਏ ਸੀਗੇ, ਉੱਥੇ ਫਿਰ ਟਾਈਮ ਲੱਗ ਜਾਂਦਾ, ਸ਼ਾਮ ਹੋ ਜਾਂਦੀ ਆ। ਤੇ ਅੱਜ ਗਏ ਵੀ ਸੀਗੇ ਡੈਡੀ ਜੀ ਨੂੰ ਮਿਲਣ। ਡੈਡੀ ਜੀ ਐਨ ਠੀਕ ਠਾਕ ਹੈ। ਤੇ ਮੈਂ ਚਲੋ ਅੱਜ ਤੁਹਾਨੂੰ ਡੈਡੀ ਜੀ ਬਾਰੇ ਦੱਸ ਦਿੰਦਾ, ਅਸੀਂ ਅੱਜ ਮਿਲ ਕੇ ਆਏ ਸੀਗੇ। ਤੇ ਨਾਲੇ ਫਿਰ ਆਪਾਂ ਚੱਲਦੇ ਮੋਟਰ, ਮੋਟਰ 'ਤੇ ਜਾ ਕੇ ਗੱਲਾਂ ਕਰਦੇ ਆ, ਨਾਲੇ ਦਿਖਾਉਂਦੇ ਤੁਹਾਨੂੰ ਗੁੱਜਰ ਅੰਕਲ। ਗੁੱਜਰ ਅੰਕਲ ਵੀ ਦੋ ਦਿਨ ਗਏ ਵੀ ਸੀਗੇ, ਉਹ ਗਏ ਵੀ ਸੀਗੇ ਉੱਥੇ ਹੀ, ਤੁਹਾਨੂੰ ਪਿਛਲੀ ਵੀਡੀਓ ਦੱਸਿਆ ਸੀਗੇ ਪੀਟਰ ਅੰਕਲ ਕੋਲ, ਉਹਨਾਂ ਕੋਲ ਕੰਮ ਲੱਗੇ ਵੇ ਤੇ। ਤੇ ਅੱਜ ਸਵੇਰੇ ਆ ਗਏ ਸੀਗੇ। ਫੋਨ ਆ ਗਿਆ ਨਾ, ਮੈਂ ਮੋਟਰ 'ਤੇ ਪਹੁੰਚ ਗਿਆ। ਤੇ ਉੱਥੇ ਜਾ ਕੇ ਗੱਲਾਂ ਕਰਦੇ, ਨਾਲੇ ਤੁਹਾਨੂੰ ਦੱਸਦੇ ਆ ਤੇ ਨਾਲੇ ਗੁੱਜਰ ਅੰਕਲ ਜੀ ਦਾ ਹਾਲ ਚਾਲ ਪੁੱਛਦੇ, ਨਾਲੇ ਉਹਨਾਂ ਨੂੰ ਦੱਸਦੇ। ਗੁੱਜਰ ਅੰਕਲ ਜੀ ਵੀ ਰੋਜ਼ ਪੁੱਛਦੇ ਕਿ ਕਿਆ ਅਪਡੇਟ ਆਈ, ਕਿਆ ਅਪਡੇਟ ਆਈ। ਤੇ ਚਲੋ ਚੱਲੀਏ ਹੁਣ ਮੋਟਰ ਪਾ। ਤੇ ਲੋ ਜੀ, ਪਹੁੰਚ ਗਏ ਮੋਟਰ ਪਾ ਆਪਾਂ। ਹਾਂਜੀ, ਹਾਂਜੀ।
ਅੱਜ ਮੇਰਾ ਦਿਲ ਖੁਸ਼ ਹੋ ਗਿਆ।
ਕਾਹਤੋਂ ਜੀ?
ਤੂੰ ਰਾਤ ਪਤਾ ਕੀ ਕਹਿੰਦਾ ਸੀ?
ਹੈ।
ਕਹਿੰਦਾ ਅੱਜ ਮੈਂ ਆਉਣਾ ਨਹੀਂ।
ਹਾਂਜੀ।
ਮੈਂ ਆਪਣੇ ਦਿਲ ਤੇ ਸੋਚਦਾ ਮੈਂ ਕਿਹਾ ਵੀ ਮਾਈਕ ਨੇ ਜਿਹੜਾ ਕੱਲ੍ਹ ਨਹੀਂ ਆਉਂਦਾ, ਬਾਈ ਦੀ ਮੁਲਾਕਾਤ ਨੂੰ ਗਿਆ ਹੋਇਆ।
ਹਾਂਜੀ।
ਤੇ ਦੇਖ ਲੈ, ਮੈਂ ਮੇਥੇ ਵੀ ਲਾਤੇ, ਉਹ ਦੇਖੋ ਕਿਆਰੀਆਂ।
ਅੱਛਾ।
ਅੱਛਾ, ਰੇਹ ਯੂਰੀਆ ਪਾਤਾ।
ਹਾਂ।
ਸਾਰਾ ਕੁਝ ਆਪਾਂ ਨੇ ਕੰਪਲੀਟ ਕਰਿਆ ਪਿਆ।
ਅੱਜ ਮੈਂ ਦੱਸਿਆ ਅੰਕਲ ਨੇ ਕਿਆ ਕਿਆ ਲਾਤਾ।
ਹਾਂ।
ਕਹਿੰਦਾ ਵੈਰੀ ਗੁੱਡ।
ਓਕੇ ਦੀ ਰਿਪੋਰਟ।
ਇਹ ਦਿਖਾ ਦੀ ਅੰਕਲ।
ਕਹਿੰਦੇ ਮੈਂ ਰੇਹ ਯੂਰੀਆ ਪਾਇਆ ਨਹੀਂ, ਕਿਉਂ ਧਣੀਆਂ ਫਿਰ ਹੋ ਜਾਣਾ। ਆਹ ਦੇਖੋ।
ਅੱਛਾ ਜੀ।
ਇਹਨਾਂ 'ਚ ਵੀ ਰੇਹ ਯੂਰੀਆ ਗੇਰਤਾ।
ਮੈਂ ਤਾਂ ਹੀ ਉੱਠ ਗਿਆ ਨਾ। ਉਹ ਵਿਸਾਖ ਦੁਬਾਰਾ ਲਾਉਂਦਾ ਅੰਕਲ, ਘਰ ਬਹੁਤ ਸੋਹਣਾ ਹੋਇਆ।
ਇੱਕ ਮਿੰਟ ਆ ਜੀ, ਉਹਦੇ ਮੈਂ ਯੂਰੀਆ ਪਾਇਆ ਹੋਇਆ, ਹੁਣ ਇਹਨੇ ਉੱਗਣਾ।
ਯੂਰੀਆ ਨਹੀਂ, ਆਪਾਂ ਨੇ ਪਤਾ ਇੱਕ ਗਲਤੀ ਹੋ ਗਈ ਆਪਾਂ ਤੇ, ਆਪਾਂ ਨੇ ਰੇਹ ਨਹੀਂ ਪਾਇਆ ਪਹਿਲਾਂ।
ਪਾਇਆ ਹੋਇਆ।
ਉਹ ਰੇਹ ਪਾ ਲੈਣਾ ਤਾ ਚੱਕ ਕੇ। ਮੈਂ ਕਹਿ ਰਹਾ ਰੇਹ ਪਾਇਆ ਦੇਸੀ, ਇਹਦੇ ਨਾਲੋਂ ਦੁੱਗਣਾ ਹੋ ਗਿਆ ਉੱਥੇ।
ਉਹਦੇ ਤਾਕਤ ਆ ਨਾ ਫਿਰ।
ਹਾਂ, ਤਾਕਤ
ਦੇਸੀ ਉੱਥੇ ਰੇਹ 'ਚ ਤਾਂ ਤਾਕਤ ਆ ਨਾ।
ਪਾਲਕ ਸਾਰੀ ਨਿਕਲ ਆਈ ਜਿਹੜੀ ਲਾਈ ਤੀ, ਮੇਥੇ ਨਿਕਲ ਆਏ ਸਾਰੇ। ਹੌਲੀ ਹੌਲੀ ਇਹ ਵੀ ਆਪਣੇ ਸੋਹਣਾ ਹੋ ਗਿਆ ਪੱਤੇ, ਉਹਦੇ ਥੋੜ੍ਹੇ ਥੋੜ੍ਹੇ ਛੋਟੇ ਪੱਤੇ ਆ, ਇਹਦਾ ਤਾਂ ਬੜੇ ਪੱਤੇ ਹੋ ਗਏ ਆਪਣੇ। ਅੰਕਲ ਨੇ ਦੂਰ ਤੇ ਪਛਾਣ ਲਿਆ ਹੈ ਅੱਜ।
ਇਹਦੇ ਮੈਂ ਯੂਰੀਆ ਇਹਦੇ 'ਚ ਵੀ ਗੇਰਤਾ ਜੀ।
ਅੱਛਾ ਜੀ।
ਹਾਂ। ਜੇ ਬੈਂਗਣੀ ਦੀ ਲੋੜ ਆ, ਉੱਥੇ ਪੀਟਰ ਤੇ ਬਤਾਊਂ।
ਨਾ, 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 ਨਾ।
ਲੱਗੀ ਹੋਈ ਆ। ਕਿਉਂ ਲੋਕਾਂ ਨੇ ਤੋੜਨੀ, ਆਪਾਂ ਨੂੰ ਤਾਂ ਇੰਨੀ ਵੈਸੇ ਹੋਈ ਨਹੀਂ।
ਬੈਂਗਣੀਆਂ ਕੱਲ੍ਹ ਨੂੰ।
ਇੱਕ ਨਾ ਤੁਸੀਂ ਫੁੱਲ ਗੋਭੀ ਯਾਰ ਬੰਦ ਗੋਭੀ ਲਿਆ ਕੇ ਦੇਣੀ ਮੈਨੂੰ।
ਮੈਂ ਲਿਆਉਣੀ, ਕੱਲ੍ਹ ਨੂੰ ਜਾਣੀ ਸ਼ਾਇਦ ਮੈਂ ਰੋਪੜ।
ਹਾਂ, ਫਿਰ ਨਾ ਮੈਂ ਐਂ ਕਰੂੰਗਾ।
ਹਾਂਜੀ।
ਤੁਸੀਂ ਨਾ ਇੱਕ ਮੈਨੂੰ ਛੋਟਾ ਜਿਹਾ ਕੋਈ ਪਲਾਸਟਿਕ ਦਾ ਸਮਾਨ ਹੋਵੇ।
ਹਾਂਜੀ।
ਨਹੀਂ ਤਾਂ ਮੈਂ ਟੋਟੇ 'ਚ ਪਾ ਕੇ ਦੇਸੀ ਰੇਹ ਗੇਰ ਕੇ ਫਿਰ ਇਹਦੀ ਗਡਾਈਆਂ ਕਰੂੰਗਾ ਘਰ ਕਿਆਰੀਆਂ ਦੀ।
ਅੱਛਾ ਜੀ, ਹਾਂ, ਰੇਹ ਪਾ ਕੇ ਲਾਉਂਗੇ।
ਰੇਹ ਪਾ ਕੇ ਲਾਉਂਗਾ ਦੇਸੀ ਰੇਹ।
ਦੇਖਦੇ ਜੇ ਆਪਣਾ ਉਹ ਜੇ ਨਾ ਹੋਇਆ, ਉਹ 'ਚ ਰੇਹ ਪਵਾ ਕੇ ਫਿਰ ਦੁਬਾਰਾ ਬੀਜ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਰੇਹ ਨਾਲ ਆਪਣੇ ਸੋਹਣੇ ਹੋ ਜਾਣੇ।
ਨਾ ਹੋ ਜਾਣੇ।
ਅੰਕਲ ਪਹਿਲਾਂ ਹੀ ਖੁਸ਼ ਹੋ ਗਿਆ ਅੱਜ ਜਾਂ ਦੱਸਿਆ।
ਨਾ, ਮੈਂ ਤਾਂ ਖੁਸ਼ ਹੋ ਗਿਆ ਯਾਰ, ਸਾਡੇ ਬਾਈ ਮਹਾਰਾਜ ਦੀ ਆ ਉਹਦੀ ਕਿਰਪਾ ਆਇਆ ਲਾਇਆ ਹੁਣ।
ਹਾਂ। ਹੂੰ।
ਇਹ ਵੀ ਗੱਲ ਆ, ਮੈਂ ਤਾਂ ਦੁਆਵਾਂ ਕਰਦਾ ਰਹਿੰਦਾ ਰਾਤ ਦਿਨ ਬਈ ਬਾਈ ਬਗੈਰ ਮੇਰਾ ਜੀ ਨਹੀਂ ਲੱਗਦਾ ਉਰੇ।
ਅੱਛਾ। ਮੈਂ ਕੱਲ ਅੰਕਲ ਨੂੰ ਦੱਸ ਕੇ ਗਿਆ ਸੀਗਾ ਕਿ ਅਸੀਂ ਕੱਲ੍ਹ ਨੂੰ ਜਾਣਾ ਕਿਤੇ।
ਹਾਂ,
ਅੰਕਲ ਨੇ ਜਦੋਂ ਪਛਾਣਨਾ ਕਿ ਡੈਡੀ ਨੂੰ ਮਿਲਣ ਗਏ, ਜਿਹੜਾ ਇੰਨਾ ਟਾਈਮ ਲੱਗ ਗਿਆ। ਹੁਣ ਤਿਉਹਾਰਾਂ ਕਰਕੇ ਨਾ ਲੋਕ ਬਹੁਤ ਆਉਂਦੇ। ਇੱਕ ਨਾ ਉੱਥੇ ਮੌਸਮ ਬਦਲ ਗਿਆ।
ਕੋਈ ਚੱਕਰ ਨਹੀਂ ਜੀ। ਅੱਛਾ ਜੀ,
ਉੱਥੇ ਲੋਕ ਕੰਬਲ, ਰਜਾਈ, ਕੰਬਲ, ਗਰਮ ਕੱਪੜੇ, ਉਹ ਕੱਪੜਿਆਂ ਦੇਣ 'ਚ ਬਹੁਤ ਟਾਈਮ ਲੱਗ ਜਾਂਦਾ।
ਉਹ ਤਾਂ ਹੈ ਉਹ ਫਿਰ।
ਉੱਥੇ ਫਿਰ 2-2 ਘੰਟੇ ਲਾਈਨਾਂ 'ਚ ਖੜ੍ਹਨਾ ਪੈਂਦਾ ਏ, ਇੱਕਣਾ ਟਾਈਮ ਲੱਗ ਜਾਂਦਾ।
ਸਹੀ ਗੱਲ, ਸਹੀ ਗੱਲ। ਸਾਜਰੇ ਜਾਇਆ ਕਰੋ ਨਾ ਫਿਰ ਤਾਂ।
ਸਾਜਰੇ ਤੁਰਦੇ ਸਾਜਰੇ ਅਸੀਂ ਉੱਥੇ, ਤੁਹਾਨੂੰ ਪਤਾ ਹੀ ਟਾਈਮ ਲੱਗੇ ਜਾਂਦਾ।
ਹਾਂ, ਕੋਈ ਮੇਰੇ ਬਾਰੇ ਨਾ ਉਰੇ ਸੋਚਿਆ ਕਰ ਤੂੰ ਬਈ ਉਰੇ ਮੈਂ ਤਾਂ ਮਾਤਮ ਲਾਂਗਾ।
ਨਾ ਨਾ। ਹੂੰ।
ਆਪਾਂ ਨੂੰ ਬਾਈ ਦੀ ਹਾਜ਼ਰੀ ਭਰ ਗਈ, ਬਸ ਮੈਂ ਰੱਜਿਆ ਹੋਇਆ ਅੱਜ।
ਅੱਛਾ।
ਹਾਂ, ਮੈਨੂੰ ਇੰਨਾ ਪਤਾ ਮੈਨੂੰ ਪਹਿਲਾਂ ਹੀ ਲੱਗ ਗਿਆ ਤਾ ਵੀ ਜਿਹੜਾ ਆਉਣਾ ਨਹੀਂ, ਮੈਂ ਕਹਿੰਦਾ ਵੀ ਉਹ ਬਾਈ ਦੀ ਹਾਜ਼ਰੀ ਭਰਾਉਣ ਗਿਆ ਬਾਈ ਕੋਲ।
ਹੂੰ। ਹਾਂਜੀ। ਅੱਛਾ।
ਹਾਂ। ਮੰਮੀ ਵੀ ਗਈ ਸੀ ਨਾਲ?
ਡੈਡੀ ਐਨ ਠੀਕ? ਹਾਂ, ਮੰਮੀ, ਚਾਚਾ, ਮੈਂ ਤਿੰਨੇ ਜਾਂਦੇ ਹੁੰਦੇ ਅਸੀਂ।
ਅੱਛਾ, ਫਿਰ ਡੈਡੀ ਕੀ ਕਹਿੰਦਾ?
ਹੂੰ। ਡੈਡੀ ਕਹਿੰਦਾ ਠੀਕ ਠਾਕ ਐਨ, ਚੜ੍ਹਦੀ ਕਲਾ ਵਿੱਚ ਆ।
ਚਲੋ ਵਧੀਆ ਵਧੀਆ, ਮਹਾਰਾਜ ਚੜ੍ਹਦੀ ਕਲਾ ਰੱਖੇ।
ਹਾਂ, ਬਸ ਰੱਬ ਕਹਿੰਦਾ ਅਰਦਾਸਾਂ ਕਰੋ ਕਿ ਜਲਦ ਤੋਂ ਜਲਦ ਆਪਣਾ ਕੇਸ ਨਿਬੜੇ, ਕਿ ਬਾਹਰ ਆਈਏ ਫਿਰ।
ਠੀਕ ਹੈ ਜੀ, ਨਿਬੜ ਜਾਣਾ, ਹਾਂ ਨਿਬੜ ਜਾਣਾ।
ਹੂੰ। ਉਹ ਤੁਹਾਨੂੰ ਪਤਾ ਹੀ ਹੈ ਫਿਰ, ਇੰਡੀਆ ਆਪਾਂ ਰਹਿੰਦੇ ਵੀ ਕਿੱਥੇ, ਇੰਡੀਆ 'ਚ ਰਹਿੰਦੇ ਆ।
ਟਾਈਮ ਤਾਂ ਉਹੀ ਤਾਂ ਗੱਲ ਹੈ, ਉਹ
ਇੰਡੀਆ 'ਚ ਕਾਨੂੰਨ ਦੀ ਥੋੜ੍ਹੀ ਕੋਰਟ ਕਚਹਿਰੀਆਂ ਚੱਕਰ ਥੋੜ੍ਹੇ ਲੰਬੇ ਖਿੱਚ ਲਏ ਜਾਂਦੇ ਆ।
ਲੰਬੀਆਂ ਕਹਾਣੀਆਂ ਹੁੰਦੀਆਂ ਇਹ।
ਐ ਨਾ ਥੋੜ੍ਹਾ ਸਮਝਦਾਰੀ ਚੀਜ਼ ਚੱਲਣੀ ਪੈਂਦੀ ਹਰੇਕ ਚੀਜ਼।
ਇਹ ਤਾਂ ਹੈ ਉਹ ਬੱਬੇ, ਇਹ ਤਾਂ ਫਿਰ ਹੈ ਉਹ ਆ।
ਕਾਹਲੀ ਵਿੱਚ ਕਾਹਲੀ ਅੱਗੇ ਟੋਏ ਪੈ ਜਾਂਦੇ ਹੁੰਦੇ ਆ।
ਜੇ ਆਪਾਂ ਤੱਤੇ ਚੀਜ਼ ਖਾਵਾਂਗੇ ਆਪਣਾ ਮੂੰਹ ਜਲਣਾ ਹੀ ਜਲਣਾ।
ਹਰੇਕ ਚੀਜ਼।
ਇਹਦੇ ਨਾਲ ਤਾਂ ਠੰਡਾ ਕਰਕੇ ਖਾ ਲਓ ਨਜ਼ਾਰਾ।
ਹੂੰ। ਐਂ ਤਾਂ ਹੈ ਨਹੀਂ ਕਿ ਆਪਾਂ ਕਾਹਲੀ ਕਰ ਲਈਏ, ਕਾਹਲੀ ਅੱਗੇ ਬਈ ਟੋਏ ਆ ਜਾਂਦੇ।
ਉਹੀ ਤਾਂ ਗੱਲ ਹੈ ਜੀ, ਠੀਕ ਹੈ, ਸਹੀ ਗੱਲ ਹੈ।
ਥੋੜ੍ਹਾ ਹੌਲੀ ਹੌਲੀ ਸਟੈਪ ਅੱਗੇ ਅੱਗੇ ਵਧੀ ਜਾਂਦੇ ਆਪਾਂ ਹੌਲੀ ਹੌਲੀ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਵੀ ਦੱਸਦੀ ਫਿਰ ਅਸੀਂ ਪੂਰੀ ਗੱਲ ਵੀ ਦੱਸ ਨਹੀਂ ਸਕਦੇ ਕਿਆ ਚੱਲਦਾ।
ਨਹੀਂ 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 ਨਹੀਂ, ਇਹ ਤਾਂ ਮੈਂ ਕਹਿੰਦਾ ਮੈਂ ਕਿਸੇ ਕੋਲ ਗੱਲੇ ਨਹੀਂ ਕਰਨੀ, ਚਾਹੇ ਮੈਂ ਚਾਹੇ ਤੂੰ ਆ, ਕੋਈ ਹੋਰ ਬੰਦਾ ਖੜਾ ਉਹਦੇ ਨਾਲ ਵੀ ਗੱਲ ਨਾ ਕਰੋ ਬਈ ਸਾਡੇ ਡੈਡੀ ਨਾਲ ਕੀ ਕਿੱਦਾਂ ਦੀ ਮੁਲਾਕਾਤ ਹੈ, ਕਿੱਦਾਂ ਦਾ ਨਹੀਂ।
ਤਾਂ ਹਾਂਜੀ। ਹੂੰ। ਹਾਂਜੀ।
ਠੀਕ ਹੈ ਜੀ, ਹਾਲ ਚਾਲ ਪੁੱਛਿਆ ਵੀ ਠੀਕ ਹੈ, ਬਸ ਠੀਕ ਹੈ, ਓਕੇ ਦੀ ਰਿਪੋਰਟ ਹੈ।
ਹਾਲ ਚਾਲ ਪੁੱਛਿਆ ਬਸ ਠੀਕ ਹੈ, ਹਾਂਜੀ। ਬਸ ਐਂ ਦੱਸ ਦਿੰਦੇ।
ਆਪਣੇ ਘਰ ਦੀ ਗੱਲ ਤਾਂ ਕਿਸੇ ਨੂੰ ਦੱਸਣਾ। ਇੱਕ ਤੁਸੀਂ ਇੰਨੀ ਕੁ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਤਿਉਹਾਰ ਤਿਉਹਾਰ ਤਾਂ ਕਿਸੇ ਤੇ ਮੰਗ ਕੇ ਚੀਜ਼ ਨਹੀਂ ਖਾਣੀ, ਠੀਕ ਹੈ ਨਾ?
ਹਾਂਜੀ। ਇਹ ਗੱਲ ਹੈਗੀ, ਹਾਂਜੀ।
ਇਹੀ ਤਿਉਹਾਰਾਂ 'ਚ ਕਰਦਾ ਜੋ ਕੋ ਕਰਦਾ ਅਗਲਾ ਪ੍ਰੇਮ ਪਾ ਕੇ ਮਾਰਦਾ ਬੰਦਾ।
ਤਿਉਹਾਰ ਦੇ। ਹਾਂਜੀ ਹਾਂਜੀ। ਇਹ ਗੱਲ ਹੈਗੀ।
ਚਾਹੇ ਮੇਰੇ ਖੁਦ ਮੇਰੇ ਘਰ ਦੇ ਮੇਰੇ ਭਾਈ ਆ, ਭੈਣ ਆ, ਪਰ ਕਿਸੇ ਦਾ ਇਤਬਾਰ ਨਹੀਂ ਕਰਨਾ।
ਹਾਂਜੀ ਹਾਂਜੀ। ਹੂੰ।
ਜਿਹੜਾ ਚੀਜ਼ ਤੈਨੂੰ ਖਿਲਾਉਂਦਾ ਤੂੰ ਅਗਲੇ ਨੂੰ ਕਹੇ ਪਹਿਲਾਂ ਤੂੰ ਖਾ ਇਹਦੇ ਚੋਂ,
ਤੂੰ ਖਾ ਏਦਾਂ ਹੀ।
ਕਿਸੇ ਦੇ ਦਿਲ ਦਾ ਕੋਈ ਪਤਾ ਨਹੀਂ ਹੁੰਦਾ।
ਆਪਣੀ ਚੀਜ਼ ਲਿਆ ਕੇ ਖਾਓ ਜਿੱਕਣਾ।
ਹਾਂ, ਜੇ ਖਾਣੀ ਆ ਤੂੰ ਮੇਰੇ ਕੋਲ ਬੈਠਾ ਹੋਵੇ, ਆਪਣੀ ਚੀਜ਼ ਲਿਆਂਦੀ ਆ, ਹੁਣ ਤੈਂ ਲਿਆਂਦੀ ਆ, ਸਾਨੂੰ ਪਤਾ ਯਾਰ ਮੈਂ ਤੇਰੇ ਨਾਲ ਘਰ ਵਾਂਗੂ ਵਰਤਾਓ ਕਰਦਾ।
ਹੂੰ। ਹਾਂਜੀ। ਹੂੰ। ਹਾਂਜੀ ਹਾਂਜੀ।
ਤੇਰੀ ਮੰਮੀ ਆ, ਅਸੀਂ ਉਹਨੂੰ ਵਿਚਾਰੀ ਨੂੰ ਮਾਵਾਂ ਵਾਂਗੂ ਸਮਝੀਦਾ, ਚਾਹੇ ਜਾਂ ਤਾਂ ਛੋਟੇ ਆ ਚਾਹੇ ਕੁਛ ਵੀ ਹੈ।
ਹਾਂਜੀ ਹਾਂਜੀ। ਹੂੰ। ਮੰਮੀ ਫਿਰ ਅੱਜ ਹੈਂ?
ਹੁਣ ਪੀਟਰ ਦੇ ਘਰ ਵਾਲੀ ਆ ਗੁਰਜੀਤ ਆ, ਗੁਰਜੀਤ ਆ, ਉਹ ਮੇਰੇ ਮੈਨੂੰ ਮੈਂ ਨਾ ਜਿੱਦਾਂ ਤੈਨੂੰ ਕਹਿੰਦਾ ਪੁੱਤ, ਪੀਟਰ ਵੀ ਅੰਕਲ ਕਹਿੰਦਾ ਮੈਨੂੰ, ਮੈਂ ਗੁਰਜੀਤ ਨੂੰ ਵੀ ਕਹਿੰਦਾ ਪੁੱਤ ਵੀ ਵਸਾਹ ਨਹੀਂ ਕਰਨਾ ਕਿਸੇ ਦਾ, ਠੀਕ ਹੈ।
ਹਾਂਜੀ ਹਾਂਜੀ। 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 ਹੂੰ।
ਆਪਾਂ ਨੂੰ ਚਾਹ ਪਾਣੀ ਦਿੰਦੇ ਆ ਵਿਚਾਰੇ, ਜੇ ਜਾਈਦਾ ਤਾਂ ਇੱਜ਼ਤ ਕਰਦੇ, ਸਭ ਤੋਂ ਬੜੀ ਤਾਂ ਇੱਜ਼ਤ ਆ ਬੰਦੇ ਦੀ।
ਹੂੰ। ਇੱਜ਼ਤ ਹੈ ਉਹੀ।
ਜੇ ਆਪਾਂ ਕਿਸੇ ਦੀ ਇੱਜ਼ਤ ਕਰੂੰਗੇ ਸਾਡੀ ਅਗਲਾ ਵੱਧ ਕਰੂ, ਅਗਲਾ ਕਹੂਗਾ ਵੀ ਠੀਕ ਹੈ।
ਹੂੰ।
ਮੰਮੀ ਵੀ ਅੱਜ ਥੋੜੇ ਬਿਮਾਰ ਜਿਹੇ ਹੋ ਗਏ ਤੇ।
ਕੋਈ ਗੱਲ ਨਹੀਂ।
ਫਿਰ ਮੈਂ ਕਿਹਾ ਚੱਲ ਅੰਕਲ ਨੂੰ ਸਮੋਸੇ ਲਿਆ ਦੇਵਾਂ।
ਨਹੀਂ, ਨਹੀਂ, ਕੋਈ ਚੱਕਰ ਨਹੀਂ ਵੀਰੇ, ਮੇਰਾ ਤਾਂ ਫਿਕਰ ਹੀ ਨਾ ਕਰ ਤੂੰ। ਮੇਰੇ ਬਾਰੇ ਤਾਂ ਤੂੰ ਟੈਨਸ਼ਨ ਨਾ ਲਈ।
ਮੰਮੀ ਥੋੜੇ ਟੈਨਸ਼ਨ ਲੈ ਜਾਂਦੇ ਆ।
ਉਹ ਟੈਨਸ਼ਨ ਨਹੀਂ ਲੈ, ਕਿ ਟੈਨਸ਼ਨ ਤਾਰ ਦੇ। ਤੂੰ ਜਿੰਨੀ ਤੂੰ ਦਿਮਾਗ ਪਰ ਆਪਣੇ ਪਰ ਟੈਨਸ਼ਨ ਕਰਦੀ ਆ, ਵੀ ਉਹਨੂੰ ਮਹਾਰਾਜ ਦਾ ਨਾਂ ਲੈ ਲਾ।
ਹਾਂਜੀ, ਹਾਂਜੀ।
ਕਿ ਮਹਾਰਾਜ ਬਰਾਬਰ ਖੜਦੇ ਆ।
ਉਹ ਤਾਂ ਜਾਂਦੀ ਹੈ। ਹੁਣ ਪਰਸੋਂ ਤੁਹਾਨੂੰ ਐਤਵਾਰ ਨੂੰ ਪਤਾ ਹੀ ਹੈ, ਸਾਰਾ ਦਿਨ ਲਾ ਕੇ ਆਏ।
ਉਹੀ ਤਾਂ ਗੱਲ ਹੈ ਜੀ, ਸਹੀ ਗੱਲ ਹੈ।
ਮਹਾਰਾਜ ਤਾਂ
ਕੋਈ ਗੱਲ ਨਹੀਂ, ਉਹ ਚੰਗਾ ਹੀ ਕਰੂਗਾ, ਮਾੜਾ ਨਹੀਂ ਕਰਦਾ।
ਕੋਈ ਚੰਗੇ ਵਾਸਤੇ ਨੇਰ ਨਹੀਂ ਹੈਗਾ।
ਰੱਬ ਦੇ ਅੱਗੇ ਦੇਰ ਆ, ਨੇਰ ਨਹੀਂ ਹੈਗਾ। ਹਾਂ, ਮੇਰੇ ਤਾਂ ਇੰਨੀ ਕੁ ਖਿਆਲ ਆ।
ਜੇ ਅੱਜ ਹਨੇਰ ਹੈ ਤੇ ਕੱਲ੍ਹ ਨੂੰ ਦਿਨ ਤੇ ਚੜੂਗਾ ਹੀ।
ਉਹ ਚੰਨ ਦਾ ਹੈ ਉਹ ਨਾ। ਚੰਨ ਦਾ ਚਾਨਣ ਵੀ ਆ, ਹਨੇਰ ਵੀ ਹੁੰਦਾ, ਚੰਦ ਵੀ ਹੁੰਦਾ।
ਬਾਕੀ ਰੱਬ ਅੱਗੇ ਅਰਦਾਸਾਂ ਕਰਦੇ ਆ ਵੀ ਰੋਜ਼। ਤੇ ਕੱਲ੍ਹ ਨੂੰ ਹੈਗੇ ਵੀ ਝੱਕਰੀਆਂ।
ਠੀਕ ਹੈ ਜੀ।
ਉਹ ਤਾਂ ਹੀ ਦੋ ਡੱਬੇ ਲੈ ਕੇ ਆਇਆ ਸੀਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਣਾ ਘਰੋਂ ਤਿਉਹਾਰ ਆ, ਤਿਉਹਾਰ ਜ਼ਰੂਰੀ ਹੈ।
ਉਹ ਫਿਰ ਤਿਉਹਾਰ ਤੁਹਾਨੂੰ ਪਤਾ ਹੈ।
ਬਾਈ ਨੂੰ ਵੀ ਕਹਿ ਦੇਣਾ ਤਾਂ ਬਈ ਆਪਣਾ ਉਹਨੂੰ ਵੀ ਦੇਣ ਦਾ ਸਮਾਨ ਹੈ ਨਾ ਖੁੱਲ੍ਹਾ।
ਹਾਂ, ਉਹ ਉੱਥੇ ਨਹੀਂ, ਉੱਥੇ ਨਹੀਂ ਚੱਲਦਾ।
ਟੈਨਸ਼ਨ ਨਾ ਕਰੇਗਾ।
ਉੱਥੇ ਨਹੀਂ ਨਾ ਏਦਾਂ ਚੀਜ਼ਾਂ ਜਾਂਦੀਆਂ, ਖਾਣੇ ਪੀਣੇ ਵਾਲੀ ਚੀਜ਼ਾਂ ਨਹੀਂ ਜਾਂਦੀਆਂ ਉੱਥੇ।
ਕਿਉਂ, ਕੀ ਗੱਲ?
ਬੰਦ ਕਰਿਆ ਉਹ ਸਾਰਾ ਕੁਛ, ਖਾਣੇ ਪੀਣੇ ਨਹੀਂ ਜਾ ਸਕਦੇ। ਹੁਣ ਮੁਲਾਕਾਤ ਹੈ, ਤੁਹਾਨੂੰ ਮੁਲਾਕਾਤ ਦਾ ਵੀ ਦੱਸ ਦਿੰਦਾ ਹੈ। ਮੁਲਾਕਾਤ ਸਿਰਫ ਘਰ ਦੇ ਬੰਦੇ ਹੀ ਕਰ ਸਕਦੇ ਆ, ਜਿੱਕਣਾ ਮੈਂ, ਮੇਰੀ ਮੰਮੀ, ਮੇਰੀ ਤਾਈ ਕਰ ਸਕਦੀ ਹੈ, ਮੇਰਾ ਚਾਚਾ ਕਰ ਸਕਦਾ, ਚਾਚੇ ਦਾ ਮੁੰਡਾ ਕਰ ਸਕਦਾ, ਮੇਰੀ ਮਾਸੀ ਕਰ ਸਕਦੀ ਹੈ, ਪਰ ਮਾਸੀ ਦਾ ਮੁੰਡਾ ਨਹੀਂ ਕਰ ਸਕਦਾ।
ਅੱਛਾ।
ਮੇਰਾ ਦਾਦਾ ਨਾ, ਨਾਨਾ ਕਰ ਸਕਦਾ ਹੈ, ਮੇਰਾ ਮਾਮਾ ਕਰ ਸਕਦਾ, ਮਾਮੀ ਨਹੀਂ ਸ਼ਾਇਦ ਕਰ ਸਕਦੀ। ਇੱਕ ਨਾ ਰੂਲ ਰੈਗੂਲੇਸ਼ਨ, ਇੱਕ ਨਾ ਕੋਈ ਯਾਰ ਦੋਸਤ ਵੀ ਨਹੀਂ ਮਿਲ ਸਕਦਾ।
ਸਹੀ ਹੈ।
ਉਹ ਮਿਲ ਸਕਦੇ, ਇੱਕ ਨਾ ਪਰਮਿਸ਼ਨ ਪਰਮੂਸ਼ਨ ਲੈ ਕੇ ਮਿਲ ਸਕਦਾ ਹੁੰਦਾ। ਬਾਕੀ ਤੁਹਾਨੂੰ ਵੀ ਪਤਾ ਹੀ ਹੈ।
ਸਹੀ ਗੱਲ। ਬਈ ਸਾਡੇ ਹੁੰਦੇ ਤਾਂ ਇੰਨਾ ਕੁ ਤਾਂ ਨਾ, ਵੀ ਜਦੋਂ ਸਾਡੀ ਮੁਲਾਕਾਤ ਨੂੰ ਜਾਣਾ, ਚਾਚੇ, ਤਾਏ, ਪਿੰਡ ਦੇ ਰਿਸ਼ਤੇਦਾਰ ਸਾਰੇ ਹੀ ਖੁੱਲ੍ਹਾ ਹੀ ਜੁਗਾੜ ਚੱਲੀ ਜਾਂਦਾ ਜ਼ਿਆਦਾ।
ਉਹ ਫਿਰ ਹੁਣ ਦੇਖੋ, ਹੁਣ ਮੈਂ ਤੁਹਾਨੂੰ ਹੋਰ ਵੀ ਗੱਲ ਦੱਸ ਦਿੰਦਾ।
ਕਿਉਂ?
ਹੁਣ 10 ਬੰਦੇ ਆ, 10 ਚ ਦੋ ਬੰਦੇ ਖਰਾਬ ਨਿਕਲ ਆਂਦੇ, ਉਹ ਸਾਰੇ ਦਾ ਕੰਮ ਖਰਾਬ ਕਰ ਦਿੰਦੇ।
ਉਹ ਤਾਂ ਗੱਲ ਹੈ ਉਹ ਜੀ।
ਹੁਣ ਜਿੱਕਣਾ ਹੁਣ ਆਪਾਂ ਰੋਟੀ ਦਿੰਦੇ ਤੇ ਅੰਦਰ ਦਿੰਦੇ ਹੁੰਦੇ ਤੇ ਪਹਿਲਾਂ ਮੈਂ ਸੁਣਿਆ, ਉਹ ਕਹਿੰਦੇ ਕਈ ਨੇ ਵਿੱਚ ਨਸ਼ਾ ਪਾ ਕੇ ਦੇ ਦਿੰਦੇ ਤੇ।
ਦਿੰਦੇ ਆਉਂਦੇ ਤੀ। ਨਹੀਂ, ਬਾਕੀ ਗੱਲ ਸਹੀ ਆ ਇਹ।
ਉਹ ਹੁਣ ਜਿਹੜੇ ਦੂਏ ਬੰਦੇ ਤੇ ਵੀ ਉਹਨਾਂ ਨੇ ਕੰਮ ਖਰਾਬ ਕਰਤਾ, ਦੇਖ ਲਓ।
ਉਹੀ ਤਾਂ ਗੱਲ।
ਜਿਹੜਾ ਹੁਣ ਅਗਲੇ ਨੇ, ਹੁਣ ਤੁਹਾਨੂੰ ਪਤਾ ਹੀ ਅੰਦਰ ਕਿਹੋ ਜਿਹੀ ਰੋਟੀ ਮਿਲਦੀ ਹੈ।
ਮੀਟ ਵੀ ਮਿਲਦਾ ਤਾ ਉਰੇ ਤੇ ਘਰ ਤੇ ਬਣਾ ਕੇ ਲਿਜਾਣਾ, ਸਾਨੂੰ ਮੀਟ ਵੀ ਦਿੰਦੇ ਤੇ ਰੋਟੀਆਂ ਮੰਗਾਉਣੀਆਂ, ਲੱਸੀ, ਦੁੱਧ, ਸਾਰਾ ਕੁਝ ਸਾਨੂੰ ਆਉਂਦਾ ਤਾ। ਹੁਣ ਪਤਾ ਕੀ ਗੱਲ ਆ, ਇੱਕ ਬੰਦਾ ਮੈਂਸ ਲਿਬੜੀ ਹੋਈ ਤਾਂ ਦੂਜਿਆਂ ਨੂੰ ਤਾਂ ਲਬੇੜਦੀ ਉਹ ਆ।
ਹਾਂਜੀ, ਹਾਂਜੀ, ਹਾਂਜੀ।
ਫਿਰ ਉਹਨਾਂ ਨੂੰ ਚੈਕਿੰਗ ਉਹਨਾਂ ਦੀ ਪੱਕੀ।
ਉਹ ਤਾਂ ਫਿਰ ਸਾਰੇ ਨਹੀਂ ਕਰਦੇ, ਹਾਂ।
ਉਹੀ ਤਾਂ ਗੱਲ ਆ ਨਾ।
ਕਈ ਪੈਂਟਾਂ 'ਚ ਕੁਛ ਪਾ ਕੇ ਦੇ ਦਿੰਦੇ, ਹਰੇਕ ਚੀਜ਼ ਦੀ ਕੱਲੀ ਕੱਲੀ ਚੀਜ਼ ਚੈਕਿੰਗ ਹੋ ਕੇ ਜਾਂਦੀ ਉਹ।
ਗਲਤ ਗੱਲ ਆ।
ਇਹ ਚੀਜ਼ਾਂ ਗਲਤ ਹੈ।
ਦੇਖੋ, ਅੰਦਰ ਉਹਨਾਂ ਨੂੰ ਸਾਰਾ ਕੁਛ ਮੀਟ ਵੀ ਮਿਲਦਾ।
ਨਾ, ਨਾ, ਇੰਨਾ ਤਾਂ ਨਹੀਂ ਮਿਲਦਾ।
ਮੁਰਗੀ ਫਾਰਮ ਆ, ਇਹੋ ਜਿਹੀ ਗੱਲ ਨਹੀਂ ਹੈਗੀ, ਮੈਨੂੰ
ਹੁਣ ਸ਼ਾਇਦ ਤੁਹਾਡੇ ਟਾਈਮ ਹੋਣਾ, ਤੁਹਾਡੇ ਤਾਂ 20 ਸਾਲ ਹੋ ਗਏ ਹੁਣ ਤਾਂ, ਅੱਗੇ ਅੱਗੇ ਚੇਂਜ ਹੈਂ?
ਜਿਹੜੀਆਂ ਮਸ਼ੱਕਤਾਂ ਜੀ। ਉਹ ਜੇਲ੍ਹ ਦੀਆਂ ਜਿਹੜੀਆਂ ਮਸ਼ੱਕਤਾਂ ਨਾ, ਕੈਦੀ ਹੈ ਜਿੱਦਾਂ 20 ਸਾਲ।
ਹਾਂਜੀ, ਹਾਂਜੀ।
ਉਹਨੂੰ ਕੈਦੀ ਹੈ ਨਾ ਜਿਹੜਾ, ਵੀ ਜਿੱਦਾਂ ਮੇਰੀ ਡਿਊਟੀ ਹੁਣ ਲੰਗਰ ਤੇ ਲੱਗ ਗਈ, ਮੈਨੂੰ 20 ਸਾਲ ਦੀ ਹੋ ਗਈ।
ਹਾਂਜੀ। ਹਾਂਜੀ।
ਮੈਂ ਇੱਕ ਢੋਲ ਮੂਹਰੇ ਰੱਖਣਾ, ਬਾਂਸ ਪਾਇਆ ਹੋਇਆ, ਇੱਕ ਪਿੱਛੇ।
ਅੱਛਾ ਜੀ।
ਕੈਦੀਆਂ ਜਿਹੜੇ ਹਵਾਲਾਤੀ, ਉਹਨਾਂ ਨੂੰ ਰੋਟੀ ਪਹੁੰਚਾਉਣੀ।
ਹਾਂਜੀ।
ਦੂਏ ਨੇ ਆਪਣਾ ਟੋਕਰਾ ਚੱਕਣਾ, ਸਿਰ ਪਰ ਤਿੰਨ ਰੋਟੀਆਂ ਸਵੇਰੇ, ਤਿੰਨ ਸ਼ਾਮ।
ਅੱਛਾ।
ਹੁਣ ਐ 5-6 ਵਜੇ ਤੋਂ ਬਾਅਦ ਬੰਦੀ ਆ।
ਅੱਛਾ।
ਕੋਈ ਅੰਦਰ ਤੋਂ ਬਾਹਰ ਨਹੀਂ ਨਿਕਲੂਗਾ। ਸਵੇਰੇ 6 ਵਜੇ ਬੰਦੀ ਖੋਲ੍ਹਣੀ, ਉਹਨਾਂ ਨੇ ਗਿਣ ਕੇ ਬਾਹਰ ਕੱਢਣਾ, ਆਪਣੇ ਜਿੱਥੇ ਮਰਜ਼ੀ ਘੁੰਮੋ 1-2 ਵਜੇ।
ਹੁਣ ਉੱਥੇ ਤਾਂ ਦੂਆ ਰੂਲ ਆਇਆ ਵਾ, ਉੱਥੇ ਬਾਹਰਲੀ ਰੋਟੀ ਲਵਾ ਸਕਦੇ ਆਪਾਂ, ਕੰਟੀਨਾਂ ਦੀ।
ਹਾਂ, ਕੰਟੀਨਾਂ ਦੀ ਲਵਾ ਸਕਦੇ।
ਕੰਟੀਨਾਂ ਦੀ ਲਵਾ ਸਕਦੇ।
ਅੱਛਾ, ਘਰ ਦੀ ਰੋਟੀ ਨਹੀਂ ਖਾ ਸਕਦੇ।
ਘਰ ਦੀ ਰੋਟੀ ਲਵਾ ਸਕਦੇ।
ਸਾਡੇ ਟਾਈਮ 'ਚ ਹੈਗਾ ਸੀਗਾ।
ਅੱਛਾ ਜੀ।
ਵੀ ਘਰ ਤੋਂ ਵੀ ਜਾਣੀ ਆ ਕੋਈ ਦੇ ਰੋਟੀ, ਮੀਟ, ਸਾਰਾ ਕੁਝ ਮਿਲਦਾ ਤਾਂ ਘਰ ਦੇ ਅੱਗੇ ਰੋਕ ਨਹੀਂ ਤੀ ਬਈ ਚੈੱਕ ਤਾਂ ਕਰਦੇ ਆ ਉਹ ਬਈ।
ਚੈੱਕ ਤਾਂ ਹਰੇਕ ਚੀਜ਼ ਕਰਦੇ ਆ, ਹਾਂ।
ਪਤਾ ਕਿ
ਚੈੱਕ ਤਾਂ ਇੱਕ ਬੰਦੇ ਬਾਅਦ 10-10 ਮਿੰਟ ਵੀ ਲਾ ਦਿੰਦੇ ਕਈ ਵਾਰ।
ਉਹ ਤਾਂ ਹੈ।
ਜੇ ਅਗਲੇ ਨੂੰ ਸ਼ੱਕ ਹੁੰਦਾ ਏ, ਕੋਈ ਗਲਤ ਚੀਜ਼ ਲੈ ਕੇ ਜਾ ਰਿਹਾ, ਅਗਲਾ ਐਨ ਚੰਗੀ ਤਰ੍ਹਾਂ ਚੈੱਕ ਕਰਦਾ।
ਪਤਾ ਜੇਲ੍ਹਾਂ 'ਚ ਇਹੋ ਜਿਹੇ ਆ ਨਾ ਮਾਇਕ ਸਿੰਘ ਬਈ, ਇੱਕ ਨਾ ਗੋਲੀ 10 ਰੁਪਈਏ ਦੀ ਆ।
ਹਾਂਜੀ।
ਜੇ ਅਸੀਂ ਦਾਰੂ ਨਹੀਂ ਪੀਂਦੇ ਨਾ, ਕਈ ਵਾਰ ਰੋਪੜ ਜ਼ਿਲ੍ਹਾ ਸਾਡਾ ਮਸ਼ਹੂਰ ਆ।
ਹਾਂਜੀ।
ਵੀ ਇਹ ਨਸ਼ੇ ਦੇ ਕਿੰਨੀ ਨਹੀਂ ਹੈਗਾ।
ਹਾਂਜੀ।
ਇੱਕ 10 ਰੁਪਏ ਦਾ ਉਹ ਕਾਟੀ ਵਾਲੀ ਵੱਟੀ ਆ।
ਹਾਂਜੀ।
ਜਦ ਆਪਾਂ ਨੇ ਕਿਤੇ ਨਾ ਬੈਰਕੁਰ ਤੇ ਲੈ ਕੇ ਜਿੰਨਾ ਦੇ ਉਹ ਆਪਣੀ ਪੱਕੀ ਆ ਕਮਾਲਪੁਰ ਵਾਲੀ, ਇੰਨੀਆਂ ਲੰਬੀਆਂ।
ਹਾਂਜੀ, ਹਾਂਜੀ।
ਉਹਨਾਂ ਨੇ ਦੇਖਣਾ ਵੀ ਇਹ ਬੰਦੇ ਨੇ ਦੋ ਗੋਲੀਆਂ ਖਾ ਲਈਆਂ, ਤਿੰਨ ਖਾ ਲਈਆਂ। ਹਾਂਜੀ। ਜੇ ਲੜਾਈ ਹੋ ਗਈ, ਉਹਨਾਂ ਨੇ ਬੁਲਾ ਕੇ ਦੇਖਣਾ।
ਅੱਛਾ।
ਬਈ ਜਿਹੜਾ ਬੰਦੇ ਦੀ ਜ਼ਬਾਨ ਤਤਲ ਗਈ, ਬਸ ਉਹਨੇ ਜਦ ਢਾਹ ਲੈਣਾ ਉੱਥੇ।
ਅੱਛਾ।
ਜਿੰਨੀਆਂ ਮੈਂਸ ਤੇ ਲਾਠੀਆਂ ਪੈਂਦੀਆਂ, ਮੈਂਸ ਤੇ ਇਹਨੇ ਆਪਾਂ ਬਚਾ ਕੇ ਵੀ ਕੁੱਟਦੇ, ਪਰ ਉਹ ਨਹੀਂ ਕੁੱਟਦੇ, ਉਹ ਨਹੀਂ ਬਚਾਓ ਕਰਦੇ।
ਉਹ ਨਹੀਂ, ਉਹ
ਉਹਨਾਂ ਜਿੱਥੇ ਫਿਰ ਚੱਕੀ ਦੇ ਅੰਦਰ ਬੰਦ ਕਰਦਾ, ਜਿੰਨਾ ਨਾ ਤੁਹਾਡੀ ਲੈਟਰਿੰਗ ਆ।
ਹਾਂਜੀ।
ਉਹਦੇ ਮੈਂ ਜਾਂ ਕੱਲਾ ਬੰਦਾ ਰਹੂੰਗਾ ਜਾਂ ਤਿੰਨ। ਅੱਛਾ। ਦੋ ਨੂੰ ਉਹ ਰੱਖ ਨਹੀਂ ਸਕਦੇ।
ਅੱਛਾ।
ਕਿਉਂ ਆਪਸ ਵਿੱਚ ਹੀ ਲੜ ਕੇ ਨਾ ਮਰ ਜਾਣ।
ਅੱਜ ਕਹਿੰਦੇ ਤੇ, ਕਹਿੰਦੇ ਜਿਹਨਾਂ ਨੂੰ ਚੱਕੀ ਪਤਾ ਨੀ ਕਿਆ ਕਹਿੰਦੇ?
ਚੱਕੀ ਕਹਿੰਦੇ।
ਚੱਕੀ, ਚੱਕੀਆਂ ਦੀ ਮੈਂ ਮੁਲਾਕਾਤ ਵੀ ਸੀਗੀ ਅੱਜ।
ਹਾਂ।
12 ਵਜੇ ਪਤਾ ਨਹੀਂ ਇੱਕਣਾ ਉਹ।
ਹੁੰਦੀ ਆ।
ਹਰੇਕ ਚੀਜ਼ ਦਾ ਅਲੱਗ-ਅਲੱਗ ਟਾਈਮ ਰੱਖਿਆ ਹੋਇਆ ਨਾ, ਫੈਮਿਲੀ ਮੁਲਾਕਾਤ ਦੀ ਅਲੱਗ।
ਇਹ ਚੱਕੀਆਂ ਉੱਥੇ ਆ ਜਿੱਥੇ ਬੰਦਿਆਂ ਨੂੰ ਫਾਂਸੀ ਦਿੰਦੇ।
ਅੱਛਾ।
ਉਹਦੇ ਨਾਲ ਏਦਾਂ ਜਿੱਦਾਂ ਉਹ ਇੱਕ ਆ, ਉਦਾਂ ਫਾਂਸੀ ਘਰ ਆ।
ਹਾਂਜੀ।
ਇੱਧਰ ਚੱਕੀਆਂ ਇੱਧਰ।
ਅੱਛਾ ਜੀ।
ਵੀ ਉਹਨਾਂ ਨੇ ਬੰਦੇ ਨੇ 24 ਘੰਟੇ ਰਹਿਣਾ।
ਅੱਛਾ ਜੀ।
ਪੱਖੇ ਚੱਲਦੇ ਆ, ਆਪਣਾ ਗੇਟ ਖੁੱਲ੍ਹਾ, ਆਪਣਾ ਅੰਦਰ ਬੈਠਾ ਦੇਖੀ ਜਾ।
ਅੱਛਾ ਜੀ।
ਉਹਨਾਂ ਦਾ ਟਾਈਮ ਹੁੰਦਾ, ਪੁਲਸੀਏ ਨੇ ਉੱਥੇ ਵੀ ਜਦ ਕੱਢਣੇ ਆ, ਤੁਸੀਂ ਉੱਥੇ ਹੀ ਬੈਠਣਾ।
ਹਾਂਜੀ।
ਬਈ ਉਹ ਹੱਤੇ ਤੁਸੀਂ ਬਾਹਰ ਨਹੀਂ ਘੁੰਮ ਸਕਦੇ।
ਉਹ ਹੁੰਦਾ ਹੈ।
ਉਹ ਆਪਣੇ ਹੱਤੇ 'ਚ ਰਹਿ ਸਕਦੇ ਆ।
ਅੱਛਾ ਜੀ। ਠੀਕ।
ਜਿਹੜੇ ਹੁਣ ਅੰਬਰਸਰੀਏ ਆ।
ਹਾਂਜੀ, ਹਾਂਜੀ।
ਅੰਬਰਸਰੀਏ ਜੇਲ੍ਹਾਂ 'ਚ ਜਾ ਕੇ ਕੈਦੀ ਵੀ ਕੰਮ ਨਹੀਂ ਕਰਦੇ, ਉਹ ਨਕਾਰੇ ਆ।
ਅੱਛਾ।
ਵੀ ਉਹ ਕਹਿੰਦੇ ਵੀ ਸਾਤੋਂ ਕੰਮ ਨਹੀਂ ਹੁੰਦਾ, ਅਸੀਂ ਤਾਂ ਨਕਾਰੇ ਆ ਜੀ। ਜਿੱਦਾਂ ਹੁਣ ਮੇਰੀ ਲੱਤ ਟੁੱਟੀ ਹੋਈ ਆ।
ਹਾਂਜੀ।
ਜੇ ਮੈਨੂੰ ਬਾਈ ਚਾਂਸ ਸਜ਼ਾ ਵੀ ਹੋ ਗਈ।
ਹਾਂਜੀ।
ਤਾਂ ਡਾਕਟਰ ਦਾ ਅੰਦਰ ਹਸਪਤਾਲ ਆ।
ਆਂਦਾ ਹੁੰਦਾ ਸਾਰਾ ਕੁਛ।
ਦਿਖਾਉਣਾ ਬਈ ਮੇਰੇ ਤੇ ਕੰਮ ਹੁੰਦਾ ਹੀ ਨਹੀਂ। ਉਹਨੂੰ ਕਹਿੰਦਾ ਲਿਖਦਾ ਨਕਾਰਾ, ਇਹਨੂੰ ਮੀਟ ਪਾਈ ਆ, ਮੈਨੂੰ ਡੇਲੀ ਚਾਹੀਦਾ।
ਅੱਛਾ, ਮੀਟ ਜਾਂਦਾ।
ਪੈਸੇ ਮੁਫਤ, ਪੈਸਿਆਂ ਦੇ ਨਹੀਂ, ਮੁਫਤ ਚ।
ਹਾਂ, ਮੁਫਤ।
ਅੱਛਾ।
ਆਪਣੇ ਗੀਠੀਆਂ ਰੱਖੀਆਂ ਹੋਈਆਂ, ਉਹਦੇ ਮਾਰੋ, ਆਪਣਾ ਬਣਾਓ, ਲੂਣ ਮਿਰਚ ਤੇ।
ਅੱਛਾ, ਆਪੇ ਬਣਾਉਣਾ ਪੈਂਦਾ ਤਾ?
ਹੈਂ?
ਬਣਾਉਣਾ ਆਪ ਪੈਂਦਾ ਤਾ?
ਬਣਾਉਣਾ ਆਪ ਪੈਂਦਾ।
ਰੋਟੀ ਪਾਣੀ ਸਾਰਾ ਆਪੇ ਬਣਾ ਸਕਦੇ ਨੇ?
ਨਹੀਂ, ਉੱਥੇ ਹਾਂ, ਉਹ ਵੀ ਹੈ ਸਿਸਟਮ।
ਅੱਛਾ ਜੀ।
ਬਈ ਜਿਹੜੀਆਂ ਛੇ ਰੋਟੀਆਂ ਉਹਨਾਂ ਨਾਲ ਹੁਣ ਮੇਰਾ ਹੁਣ ਮੈਂ 1 ਵਜੇ ਰੋਟੀ ਖਾਂਦਾ ਉਰੇ, ਤੈਨੂੰ ਪਤਾ ਹੀ ਆ।
ਉਹ ਤਾਂ ਮਿਲਣੀ ਹੀ ਮਿਲਣੀ, ਹਾਂਜੀ। 1 ਵਜੇ, ਹਾਂਜੀ।
ਹਾਂ, ਫਿਰ ਸ਼ਾਮ ਨੂੰ ਖਾਣੀ, ਦੋ ਟਾਈਮ ਰੋਟੀ ਖਾਣੀ, ਚਾਹੇ ਸਿਆਲ ਆ, ਚਾਹੇ ਰੋਹੀ ਆ।
ਹਾਂਜੀ।
ਅੱਛਾ, ਜੇ ਆਪਾਂ ਤਿੰਨ ਟਾਈਮ ਰੋਟੀ ਖਾਂਦੇ ਆ, ਹਾਂਜੀ, ਤਾਂ ਮੇਰੇ ਪੇਟ ਨੂੰ ਗੜਬੜ ਆ।
ਹੁੰਦੀ ਕਈਆਂ ਨੂੰ।
ਅਸੂਲ ਆ। ਹੁਣ ਅਸੀਂ 2 ਸਾਲ ਰਹੇ ਹਾਂ, ਸਾਨੂੰ ਇਹ ਸਿਸਟਮ ਹੀ ਸਾਡਾ ਇਹੋ ਜਿਹਾ ਹੋ ਗਿਆ ਵੀ ਅਸੀਂ ਦੋ ਟਾਈਮ ਰੋਟੀ ਖਾਣੀ, ਕੰਮ ਵੀ ਕਰਨਾ।
ਕੰਮ ਵੀ ਪੂਰਾ। ਚਲੋ ਦੇਖਦੇ ਫਿਰ। ਤੇ ਡੈਡੀ ਜੀ ਐਨ ਠੀਕ ਠਾਕ ਅੱਜ ਮਿਲੇ ਤੇ ਚੜ੍ਹਦੀ ਕਲਾ ਵਿੱਚ ਹੈ। ਤੇ ਚਲੋ ਬਸ ਅੱਜ ਇੰਨੀਆਂ ਗੱਲਾਂ ਸੀਗੀਆਂ। ਤੇ ਓਕੇ, ਬਾਏ ਬਾਏ, ਮਿਲਦੇ ਫਿਰ ਕਿਸੇ ਅਗਲੇ ਵਲੌਗ 'ਚ।